ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਵੱਲ ਵੇਖੀਏ, ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਇਹ ਸਵਾਲ ਆ ਕਿ ਉਹਨਾਂ ਨੇ ਕਿਉਂ ਵਾਰਿਆ? ਆਪਣੇ ਆਪ ਨੂੰ ਪੁੱਛਿਓ, ਕਿਉਂ ਵਾਰਿਆ? ਇਹ ਕਦੀ ਮਤਲਬ ਤੁਸੀਂ ਇਕੱਲੇ ਬੈਠੇ ਹੋ ਤੇ ਸੋਚਿਓ, ਇਹ ਕਰਨਾ ਕਿੰਨਾ ਔਖਾ ਜੋ ਕਰ ਗਏ ਆ। ਇਸੇ ਲਈ ਇਹ ਜਿੱਦਾਂ ਗੱਲ ਚੱਲੀ, ਦਾਲਾਂ ਚੜ੍ਹਾਉਣੀਆਂ ਬਹੁਤ ਸੌਖੀਆਂ, ਉਹ ਰਸਤੇ 'ਚ ਜਾਣਾ ਬਹੁਤ ਸੌਖਾ, ਪਰ ਜਿਹੜਾ ਇਹ ਸਿੱਖੀ ਦਾ ਰਸਤਾ ਨਾ, ਇਹ ਬਹੁਤ ਔਖਾ। ਜੇ ਮੇਰੇ ਅੱਗੇ ਕੁਝ ਲੋਕ ਜਿਹੜੇ ਇਹਨਾਂ ਸਿੱਖੀ ਅਸੂਲਾਂ ਦੇ ਉੱਤੇ ਚੱਲ ਰਹੇ ਆ, ਤੇ ਮੈਨੂੰ ਲੱਗਦਾ ਉਹ ਕਿਸਾਨ ਨੇ। ਮੈਂ ਗਲਤ ਹੋ ਸਕਦਾ, ਮੇਰੇ ਹਿਸਾਬ ਨਾਲ ਉਹ ਪੰਜਾਬ ਦੇ, ਉਹ ਹਿੰਦੁਸਤਾਨ ਦੇ, ਉਹ ਭਾਰਤ ਦੇ, ਉਹ ਕਿਸਾਨ ਨੇ, ਉਹ ਮਜ਼ਦੂਰ ਨੇ। ਜਿਹੜੇ ਅੱਜ ਇੱਕ ਕਿਸਾਨ ਲੀਡਰ ਆਪਣੀ ਜਾਨ ਦਾਅ ਤੇ ਲਾ ਕੇ ਬੈਠਾ 41 ਡੇਜ਼। ਮੇਰੀ ਸਾਇੰਸ ਆਂਹਦੀ 7 ਦਿਨ ਤੋਂ ਬਾਅਦ ਔਖਾ ਹੋ ਜਾਂਦਾ। ਸਾਡੀ ਟੀਮ ਉੱਥੇ ਡਾਕਟਰਾਂ ਦੀ ਪੂਰੀ ਨਾਲ ਰਹਿੰਦੀ ਆ। ਮੈਂ ਉਹਨਾਂ ਨੂੰ ਵੀ ਪੁੱਛਦਾ, ਮੈਂ ਕਿਹਾ, ਯਾਰ ਇਹ ਕਿੱਦਾਂ? ਆਂਹਦੇ ਪਤਾ ਨਹੀਂ ਕਿੱਦਾਂ। ਉਹਨਾਂ ਨਾਲ ਵੀ ਡੱਲੇਵਾਲ ਸਾਹਿਬ ਨਾਲ ਗੱਲ ਹੁੰਦੀ ਆ, ਮੈਂ ਕਹਿੰਦਾ, ਪਹਿਲਾਂ ਤੇ ਕਹਿੰਦਾ ਸਾਂ, ਡੱਲੇਵਾਲ ਸਾਹਿਬ ਦੱਸੋ ਮੈਨੂੰ ਕਿੱਦਾਂ ਮੈਂ ਰਾਹ ਲੱਭ ਸਕਦਾ, ਪਰ ਹੁਣ ਮੈਂ ਵੀ ਕਹਿਣੋਂ ਹਟ ਗਿਆ। ਪਤਾ ਲੱਗ ਗਿਆ ਕਿ ਉਹ ਬੰਦਾ ਕਹਿੰਦਾ ਕਿ ਨਹੀਂ, ਹੁਣ ਨਹੀਂ, ਹੁਣ ਵਾਪਸ ਨਹੀਂ ਮੁੜਨਾ, ਹੁਣ ਮੰਗਾਂ ਮਨਾਵਾਂਗੇ, MSP ਦੀ ਗਰੰਟੀ ਲਾਅ ਬਣੂਗਾ ਤੇ ਮੈਂ ਖਾਊਂਗਾ। ਤੇ ਤੁਸੀਂ ਸੋਚ ਕੇ ਵੇਖਿਓ, ਜੇ ਇਹ MSP ਦੀ ਗਰੰਟੀ ਲਾਅ ਬਣਦਾ, ਅਸੀਂ ਸਾਰੇ ਇੱਥੇ ਆਏ ਹਾਂ, ਸਾਨੂੰ ਕੀ ਲੋੜ ਸੀ ਆਪਣਾ ਦੇਸ਼ ਛੱਡ ਕੇ ਆਉਣ ਦੀ? ਸੋਚਿਓ ਕਿ ਜੇ MSP ਦੀ ਗਰੰਟੀ ਲਾਅ ਬਣਦਾ, ਇਕੱਲੇ ਕਿਸਾਨਾਂ ਦਾ ਨਹੀਂ ਹੋਣਾ, ਮਜ਼ਦੂਰਾਂ ਦਾ ਵੀ ਹੋਣਾ, ਦੁਕਾਨਦਾਰਾਂ ਦਾ ਵੀ ਹੋਣਾ, ਸਾਡੇ ਪੰਜਾਬ ਦਾ ਹੋਣਾ, ਗੁਰੂਆਂ ਦੀ ਧਰਤੀ ਦਾ ਹੋਣਾ। ਤੁਹਾਨੂੰ ਕੀ ਲੱਗਦਾ ਸਰਕਾਰਾਂ ਜਿਹੜੀਆਂ ਮੋਨੋਪੋਲੀਆਂ ਨੂੰ ਬੜਾ ਬੜ੍ਹਾਵਾ ਦੇਣ ਦੀਆਂ ਉਸ ਦੇਸ਼ ਵਿੱਚ, ਉਹ ਕਰ ਦੇਣਗੀਆਂ? ਉਹ ਵੀ ਇੱਕ ਬਜ਼ੁਰਗ ਦੇ ਕਹਿਣ ਤੇ? ਇਹ ਕਦੀ ਹੋ ਨਹੀਂ ਸਕਦਾ। ਹੋ ਸਕਦਾ ਉਦੋਂ ਜਦੋਂ ਅਸੀਂ ਸਮਝਾਂਗੇ, ਅਸੀਂ ਛੋਟੇ-ਛੋਟੇ ਸਵਾਲ ਕਰਨੇ ਬੰਦ ਕਰ ਦਾਂਗੇ ਬਈ ਉਹ ਇਕੱਠੇ ਨਹੀਂ ਆ, ਉਹ ਕਾਮਰੇਡ ਆ, ਉਹ ਉਹ ਆ, ਉਹ ਉਹ ਆ। ਸੋਚਾਂਗੇ ਕਿ ਇਹ ਲੜਾਈ ਕਿੱਡੀ ਵੱਡੀ ਆ। ਜੇ ਲੜਾਈ ਪੂਰੀ ਹੋ ਜਾਂਦੀ ਆ ਸਾਡੇ ਪੰਜਾਬ ਦਾ, ਮੈਂ ਸਾਰੇ ਦੇਸ਼ ਦੀ ਗੱਲ ਨਹੀਂ ਕਰਦਾ, ਦੇਸ਼ ਦਾ ਤੇ ਹੋਣਾ ਹੀ ਹੋਣਾ, ਪਰ ਪੰਜਾਬ ਦਾ, ਜਿਹੜੀ ਧਰਤੀ ਨਾਲ ਜਿੱਥੋਂ ਅਸੀਂ ਬਿਲੋਂਗ ਕਰਦੇ ਆ, ਜਿਹਨੂੰ ਅਸੀਂ ਪਿਆਰ ਕਰਦੇ ਆ, ਆਉਣ ਵਾਲੀਆਂ ਪੀੜ੍ਹੀਆਂ ਦਾ ਸੋਚੋ ਕੀ ਹੋਊਗਾ, ਤੇ ਜੇ ਨਹੀਂ ਬਣਿਆ ਤੇ ਕੀ ਹੋਊਗਾ, ਸਾਡੇ ਗੁਰੂਆਂ ਦੀ ਧਰਤੀ ਦਾ ਕੀ ਹੋਊਗਾ? ਸਿੰਘ ਸਾਹਿਬ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ। ਉਹਨਾਂ ਨੇ ਸਾਨੂੰ ਦੱਸਿਆ ਕਿ ਆਪਣੇ ਗੁਰੂ ਵਰਗੇ ਬਣਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕਰੋ। ਇਹ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ, ਕਰਨੀਆਂ ਬੜੀਆਂ ਔਖੀਆਂ। ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਵੱਲ ਵੇਖੀਏ, ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ।
ਇਹ ਸਵਾਲ ਆ ਕਿ ਉਹਨਾਂ ਨੇ ਕਿਉਂ ਵਾਰਿਆ? ਆਪਣੇ ਆਪ ਨੂੰ ਪੁੱਛਿਓ, ਕਿਉਂ ਵਾਰਿਆ? ਸਰਬੱਤ ਦੇ ਭਲੇ ਲਈ ਵਾਰਿਆ, ਸਿੱਖੀ ਅਸੂਲਾਂ ਲਈ ਵਾਰਿਆ, ਸਿੱਖੀ ਪ੍ਰਿੰਸੀਪਲਸ ਲਈ ਵਾਰਿਆ। ਹੁਣ ਕਿੰਨੇ ਸਾਡੇ ਚੋਂ ਅੱਜ ਇੱਥੋਂ ਅਰਦਾਸ ਕਰਕੇ ਜਾ ਸਕਦੇ ਆ ਕਿ ਪਰਮਾਤਮਾ ਮੈਨੂੰ ਇੰਨਾ ਯੋਗ ਬਣਾਈਂ, ਮੈਂ ਆਪਣੇ ਗੁਰੂ ਦੇ ਚੱਲੇ ਕਦਮਾਂ ਦੇ ਉੱਤੇ ਚੱਲਾਂ, ਮੈਨੂੰ ਇੰਨੀ ਤਾਕਤ ਦੇਈਂ। ਇਹਦਾ ਮਤਲਬ ਕੀ? ਕਿ ਜੇ ਕਦੇ ਲੋੜ ਪਈ, ਕੌਮ ਨੂੰ ਕਦੀ ਲੋੜ ਪਵੇ, ਸਰਬੱਤ ਨੂੰ ਕਦੀ ਲੋੜ ਪਵੇ, ਸਿੱਖੀ ਅਸੂਲਾਂ ਨੂੰ ਮੇਰੀ ਲੋੜ ਪਵੇ, ਤੇ ਮੈਂ ਆਪਣੀ ਜਾਨ ਵੀ ਉਹਨਾਂ ਦੇ ਲਈ ਹਾਜ਼ਰ ਕਰਾਂ। ਆਪਣੀ ਜਾਨ ਤੇ ਦੇਣੀ ਬੜੀ ਸੌਖੀ ਆ, ਮੈਨੂੰ ਲੱਗਦਾ ਸੌਖੀ ਆ, ਜਿਹੜਾ ਬੰਦਾ ਉਹਨਾਂ ਉਸੂਲਾਂ ਤੇ ਚੱਲ ਜਾਂਦਾ। ਆਪਣੇ ਪਰਿਵਾਰ ਦੀ ਵੀ ਜਾਨ ਇੱਕ ਦੀ, ਮਤਲਬ ਤੁਸੀਂ ਇਕੱਲੇ ਬੈਠੇ ਹੋ ਤੇ ਸੋਚਿਓ, ਇਹ ਕਰਨਾ ਕਿੰਨਾ ਔਖਾ ਜੋ ਕਰ ਗਿਆ। ਇਸੇ ਲਈ ਇਹ ਜਿੱਦਾਂ ਗੱਲ ਚੱਲੀ, ਦਾਲਾਂ ਚੜ੍ਹਾਉਣੀਆਂ ਬਹੁਤ ਸੌਖੀਆਂ, ਉਹ ਰਸਤੇ 'ਚ ਜਾਣਾ ਬਹੁਤ ਸੌਖਾ, ਪਰ ਜਿਹੜਾ ਇਹ ਸਿੱਖੀ ਦਾ ਰਸਤਾ ਨਾ, ਇਹ ਬਹੁਤ ਔਖਾ। ਅੱਜ ਜੇ ਮੇਰੇ ਅੱਗੇ, ਮੈਂ ਗਲਤ ਹੋ ਸਕਦਾ, ਜੇ ਮੇਰੇ ਅੱਗੇ ਕੁਝ ਲੋਕ ਜਿਹੜੇ ਇਹਨਾਂ ਸਿੱਖੀ ਅਸੂਲਾਂ ਦੇ ਉੱਤੇ ਚੱਲ ਰਹੇ ਆ, ਤੇ ਮੈਨੂੰ ਲੱਗਦਾ ਉਹ ਕਿਸਾਨ ਨੇ। ਮੈਂ ਗਲਤ ਹੋ ਸਕਦਾ, ਮੇਰੇ ਹਿਸਾਬ ਨਾਲ ਉਹ ਪੰਜਾਬ ਦੇ, ਉਹ ਹਿੰਦੁਸਤਾਨ ਦੇ, ਉਹ ਭਾਰਤ ਦੇ, ਉਹ ਕਿਸਾਨ ਨੇ, ਉਹ ਮਜ਼ਦੂਰ ਨੇ, ਜਿਹੜੇ ਅੱਜ ਇੱਕ ਕਿਸਾਨ ਲੀਡਰ ਆਪਣੀ ਜਾਨ ਦਾਅ ਤੇ ਲਾ ਕੇ ਬੈਠਾ 41 ਡੇਜ਼। ਮੇਰੀ ਸਾਇੰਸ ਆਂਹਦੀ 7 ਦਿਨ ਤੋਂ ਬਾਅਦ ਔਖਾ ਹੋ ਜਾਂਦਾ। ਸਾਡੀ ਟੀਮ ਉੱਥੇ ਡਾਕਟਰਾਂ ਦੀ ਪੂਰੀ ਨਾਲ ਰਹਿੰਦੀ ਆ। ਮੈਂ ਉਹਨਾਂ ਨੂੰ ਵੀ ਪੁੱਛਦਾ, ਮੈਂ ਕਿਹਾ, ਯਾਰ ਇਹ ਕਿੱਦਾਂ? ਆਂਹਦੇ ਪਤਾ ਨਹੀਂ ਕਿੱਦਾਂ। ਮੈਂ ਕਿਹਾ, ਚਲੋ ਤੁਸੀਂ ਆਪਣੀ ਕੋਸ਼ਿਸ਼ ਕਰਦੇ ਰਹੋ। ਉਹਨਾਂ ਨਾਲ ਵੀ ਡੱਲੇਵਾਲ ਸਾਹਿਬ ਨਾਲ ਗੱਲ ਹੁੰਦੀ ਆ, ਮੈਂ ਕਹਿੰਦਾ, ਪਹਿਲਾਂ ਤੇ ਕਹਿੰਦਾ ਸਾਂ, ਡੱਲੇਵਾਲ ਸਾਹਿਬ ਦੱਸੋ ਮੈਨੂੰ ਕਿੱਦਾਂ ਮੈਂ ਰਾਹ ਲੱਭ ਸਕਦਾ, ਪਰ ਹੁਣ ਮੈਂ ਵੀ ਕਹਿਣੋਂ ਹਟ ਗਿਆ। ਪਤਾ ਲੱਗ ਗਿਆ ਕਿ ਉਹ ਬੰਦਾ ਕਹਿੰਦਾ ਕਿ ਨਹੀਂ, ਹੁਣ ਨਹੀਂ, ਹੁਣ ਵਾਪਸ ਨਹੀਂ ਮੁੜਨਾ, ਹੁਣ ਮੰਗਾਂ ਮਨਾਵਾਂਗੇ, MSP ਦੀ ਗਰੰਟੀ ਲਾਅ ਬਣੂਗਾ ਤੇ ਮੈਂ ਖਾਊਂਗਾ। ਤੇ ਤੁਸੀਂ ਸੋਚ ਕੇ ਵੇਖਿਓ, ਜੇ ਇਹ MSP ਦੀ ਗਰੰਟੀ ਲਾਅ ਬਣਦਾ, ਅਸੀਂ ਸਾਰੇ ਇੱਥੇ ਆਏ ਹਾਂ, ਸਾਨੂੰ ਕੀ ਲੋੜ ਸੀ ਆਪਣਾ ਦੇਸ਼ ਛੱਡ ਕੇ ਆਉਣ ਦੀ? ਸੋਚਿਓ ਕਿ ਜੇ MSP ਦੀ ਗਰੰਟੀ ਲਾਅ ਬਣਦਾ, ਇਕੱਲੇ ਕਿਸਾਨਾਂ ਦਾ ਨਹੀਂ ਹੋਣਾ, ਮਜ਼ਦੂਰਾਂ ਦਾ ਵੀ ਹੋਣਾ, ਦੁਕਾਨਦਾਰਾਂ ਦਾ ਵੀ ਹੋਣਾ, ਸਾਡੇ ਪੰਜਾਬ ਦਾ ਹੋਣਾ, ਗੁਰੂਆਂ ਦੀ ਧਰਤੀ ਦਾ ਹੋਣਾ। ਜਿਹੜੀ ਗੋਲਡਨ ਏਜ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਗੋਲਡਨ ਏਜ ਵੱਲ ਅਸੀਂ ਜਾ ਸਕਦੇ, ਪਰ ਇਹ ਸੌਖਾ ਨਹੀਂ। ਤੁਹਾਨੂੰ ਕੀ ਲੱਗਦਾ, ਸਰਕਾਰਾਂ ਜਿਹੜੀਆਂ ਮੋਨੋਪੋਲੀਆਂ ਨੂੰ ਬੜਾ ਬੜ੍ਹਾਵਾ ਦੇਣ ਦੀਆਂ ਉਸ ਦੇਸ਼ ਵਿੱਚ, ਉਹ ਕਰ ਦੇਣਗੀਆਂ? ਉਹ ਵੀ ਇੱਕ ਬਜ਼ੁਰਗ ਦੇ ਕਹਿਣ ਤੇ? ਇਹ ਕਦੀ ਹੋ ਨਹੀਂ ਸਕਦਾ। ਹੋ ਸਕਦਾ ਉਦੋਂ ਜਦੋਂ ਅਸੀਂ ਸਮਝਾਂਗੇ, ਅਸੀਂ ਛੋਟੇ-ਛੋਟੇ ਸਵਾਲ ਕਰਨੇ ਬੰਦ ਕਰ ਦਾਂਗੇ।
ਬਈ ਉਹ ਇਕੱਠੇ ਨਹੀਂ ਆ, ਉਹ ਕਾਮਰੇਡ ਆ, ਉਹ ਉਹ ਆ, ਉਹ ਉਹ ਆ। ਸੋਚਾਂਗੇ ਕਿ ਇਹ ਲੜਾਈ ਕਿੱਡੀ ਵੱਡੀ ਆ। ਜੇ ਲੜਾਈ ਪੂਰੀ ਹੋ ਜਾਂਦੀ ਆ, ਸਾਡੇ ਪੰਜਾਬ ਦਾ, ਮੈਂ ਸਾਰੇ ਦੇਸ਼ ਦੀ ਗੱਲ ਨਹੀਂ ਕਰਦਾ, ਦੇਸ਼ ਦਾ ਤੇ ਹੋਣਾ ਹੀ ਹੋਣਾ, ਪਰ ਪੰਜਾਬ ਦਾ, ਜਿਹੜੀ ਧਰਤੀ ਨਾਲ ਜਿੱਥੋਂ ਅਸੀਂ ਬਿਲੋਂਗ ਕਰਦੇ ਆ, ਜਿਹਨੂੰ ਅਸੀਂ ਪਿਆਰ ਕਰਦੇ ਆ, ਆਉਣ ਵਾਲੀਆਂ ਪੀੜ੍ਹੀਆਂ ਦਾ ਸੋਚੋ ਕੀ ਹੋਊਗਾ, ਤੇ ਜੇ ਨਹੀਂ ਬਣਿਆ ਤੇ ਕੀ ਹੋਊਗਾ, ਸਾਡੇ ਗੁਰੂਆਂ ਦੀ ਧਰਤੀ ਦਾ ਕੀ ਹੋਊਗਾ। ਪਰ ਉਹਦੇ ਲਈ ਤੁਹਾਨੂੰ ਲੜਨਾ ਪੈਣਾ, ਤੁਹਾਨੂੰ ਖਲੋਣਾ ਪੈਣਾ, ਤੁਹਾਨੂੰ ਰਿਅਲਾਈਜ਼ ਕਰਨਾ ਪੈਣਾ ਕਿ ਇਹ ਲੜਾਈ ਕਿੱਡੀ ਵੱਡੀ ਆ। ਤੁਹਾਨੂੰ ਸੋਚਣਾ ਪੈਣਾ ਕਿ ਇਹ ਲੜਾਈ ਕਿੱਡੀ ਵੱਡੀ ਆ। ਵੇਖੋ, ਬਹੁਤ ਲੋਕ ਇਹ ਸੋਚਦੇ ਆ ਕਿ ਜਿੱਦਾਂ ਪਹਿਲਾਂ ਗੱਲਾਂ ਕਰਦੇ ਆ ਜੀ, ਡੋਨੇਸ਼ਨਾਂ ਦੀ ਗੱਲ ਕਰਦੇ, ਕਿਸੇ ਨੂੰ ਕਿਸੇ ਦੀ ਡੋਨੇਸ਼ਨ ਦੀ ਲੋੜ ਨਹੀਂ। ਉਹਨਾਂ ਕਿਸਾਨਾਂ ਦੇ ਵਿੱਚ ਮੈਂ ਰਹਿ ਕੇ ਆਇਆ, ਕੋਈ ਤੁਹਾਡੇ ਕੋਲ ਕਦੀ ਕੋਈ ਡੋਨੇਸ਼ਨ ਨਹੀਂ ਮੰਗੂਗਾ, ਪੈਸਾ ਨਹੀਂ ਮੰਗੂਗਾ, ਚੰਦਾ ਨਹੀਂ ਮੰਗੂਗਾ। ਅਸੀਂ ਕਦੀ ਗੁਰੂ ਘਰਾਂ 'ਚ ਜਾ ਕੇ ਇਹ ਨਹੀਂ ਕਹਿੰਦੇ ਡੋਨੇਟ ਕਰੋ ਉੱਥੇ, ਨਾ। ਪਰ ਆਪਾਂ ਆਪਣਾ ਸਾਥ ਤੇ ਦੇ ਸਕਦੇ ਆ ਨਾ। ਇਹ ਤੇ ਨਾ ਕਹੀਏ, ਉਹਨਾਂ ਨੂੰ ਉਂਗਲ ਤੇ ਨਾ ਕਰੀਏ ਕਿ ਉਹ ਕੀ ਕਰੀ ਜਾਂਦੇ, ਉਹ ਤੇ ਪਾਗਲ ਆ, ਉਹ ਸੜਕਾਂ ਬਲੌਕ ਕਰੀ ਜਾਂਦੇ, ਉਹ ਕਰੀ। ਉਹ ਸਭ ਤੋਂ ਵੱਡੀ ਸਰਕਾਰ ਦੇ ਨਾਲ ਲੜਾਈ ਲਾ ਕੇ ਬੈਠੇ ਆ ਤੇ ਅਸੀਂ ਉਹਨਾਂ ਤੇ ਉਂਗਲਾਂ ਕਰੀ ਜਾਂਦੇ ਆ। ਇੱਕ ਅੰਨਾ ਹਜ਼ਾਰੇ ਸੀ, ਉਹਨੇ 10 ਦਿਨ ਅਨਸ਼ਨ ਕੀਤਾ, ਸਾਰਾ ਦੇਸ਼ ਉਹਦੇ ਨਾਲ ਖਲੋ ਗਿਆ, ਕਿਸੇ ਨੇ ਉੱਤੇ ਸਵਾਲ ਨਹੀਂ ਕੀਤਾ, ਸਰਕਾਰ ਨੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ। ਇੱਕ ਸਾਡੇ ਲਈ ਲੜਨ ਡਿਆ ਤੇ ਅਸੀਂ ਉੱਤੇ ਸਵਾਲ ਕਰੀ ਜਾਂਦੇ ਆ ਤੇ ਸਰਕਾਰ ਵੇਖਦੀ ਨਹੀਂ, ਇਹ ਤੇ ਟੁੱਟੇ ਪਏ ਆ। ਗੱਲ ਅਸੀਂ ਸਰਬੱਤ ਦੇ ਭਲੇ ਦੀ ਕਰਦੇ ਆ, ਗੱਲ ਅਸੀਂ ਗੁਰੂਆਂ ਦੀ ਕਰਦੇ ਆ, ਤੇ ਇੱਕ ਛੋਟੀ ਜਿਹੀ ਗੱਲ ਤੇ ਅਸੀਂ ਇਕੱਠੇ ਨਹੀਂ ਹੋ ਸਕਦੇ। ਸਾਡੇ ਕੋਲ ਬਹੁਤ ਤਾਕਤ ਹੈ, ਸਾਡੇ ਗੁਰੂਆਂ ਨੇ ਸਾਡੇ ਬਹੁਤ ਤਾਕਤ ਦਿੱਤੀ ਆ। ਇਹ ਉਹਨਾਂ ਨੂੰ ਵੀ ਪਤਾ ਕਿ ਇਹ ਲੋਕ ਕਿੰਨੇ ਤਾਕਤਵਰ ਆ, ਪਰ ਸੋਚਣ ਦੀ ਗੱਲ ਹੈ। ਅਸੀਂ ਜੇ ਸੋਚ ਲਈਏ ਕਿ ਇਹ ਲੜਾਈ ਕਿੱਡੀ ਵੱਡੀ ਆ, ਤੇ ਜੇ ਅਸੀਂ ਇਹ ਲੜਾਈ ਜਿੱਤ ਲੈਂਦੇ ਆ, ਔਰ ਜਿੱਤ ਸਕਦੇ ਆ, ਜਿੱਤਾਂਗੇ, ਬਸ ਇਕੱਠੇ ਹੋਣ ਦੀ ਗੱਲ ਆ। ਜਿੱਦਣ ਤੁਹਾਡੇ ਅੰਦਰੋਂ ਇਹ ਆਵਾਜ਼ ਜਾਗੀ ਨਾ ਕਿ ਇਹ ਲੜਾਈ ਆ ਤੇ ਅਸੀਂ ਇਹ ਲੜਾਈ ਜਿੱਤਣੀ ਆ, ਲੜਾਈ ਜਿੱਤੀ ਸਮਝਿਓ। ਉਹਨਾਂ 'ਚ ਇੰਨਾ ਦਮ ਨਹੀਂ ਹੈਗਾ ਕਿ ਉਹ ਸਾਡੇ ਨਾਲ ਲੜਾ ਸਕਣ, ਲੜ ਸਕਣ। ਜੋ ਸਿੱਖਿਆ ਸਾਡੇ ਕੋਲ ਉਹਨਾਂ ਕੋਲ ਨਹੀਂ ਹੈਗੀ। ਤੇ ਜੇ ਅਸੀਂ ਇਹ ਲੜਾਈ ਜਿੱਤਦੇ ਆ ਤੇ ਸਰਬੱਤ ਦੇ ਭਲੇ ਦੀ ਲੜਾਈ ਅਸੀਂ ਜਿੱਤ ਜਾਂਦੇ ਹਾਂ। ਉਹ ਕੋਈ ਫਾਇਦਾ ਇਕੱਲੇ ਸਿੱਖਾਂ ਦਾ ਥੋੜ੍ਹੀ ਹੋਣਾ, ਇਕੱਲਾ ਪੰਜਾਬੀਆਂ ਦਾ ਥੋੜ੍ਹੀ ਹੋਣਾ। ਹਰ ਇੱਕ ਗਰੀਬ ਵਰਗ, ਮਜ਼ਦੂਰ, ਕਿਸਾਨ, ਹਰ ਇੱਕ ਇਨਸਾਨ ਜਿਹੜਾ ਉਸ ਧਰਤੀ ਤੇ ਰਹਿੰਦਾ। ਅਸੀਂ ਗੱਲ ਕਰਦੇ ਹਾਂ ਐਜੂਕੇਸ਼ਨ ਦੀ, ਅਸੀਂ ਗੱਲ ਕਰਦੇ ਹਾਂ ਮੈਡੀਕਲ ਦੀ, ਅਸੀਂ ਗੱਲ ਕਰਦੇ ਹਾਂ ਐਨਵਾਇਰਮੈਂਟ ਦੀ। ਜੇ MSP guarantee law ਬਣਦਾ, ਡਾਈਵਰਸਿਫਿਕੇਸ਼ਨ ਆਫ ਕ੍ਰੌਪਸ ਹੋਣੀਆਂ ਹੀ ਹੋਣੀਆਂ। ਜਦੋਂ MSP crops ਤੇ ਮਿਲੂਗੀ ਜ਼ਿਆਦੀਆਂ ਤੇ ਡਾਈਵਰਸਿਫਿਕੇਸ਼ਨ ਹੋਊਗੀ, ਡਾਈਵਰਸਿਫਿਕੇਸ਼ਨ ਹੋਊਗੀ, ਪਾਣੀ ਸੇਵ ਹੋਊਗਾ, ਪਾਣੀ ਬਚੂਗਾ, ਪਾਣੀ ਬਚੂਗਾ, ਸਾਡਾ ਵਾਤਾਵਰਨ ਸ਼ੁੱਧ ਹੋਊਗਾ।
ਜੇ ਸਾਡੇ ਕਿਸਾਨਾਂ ਦੇ ਕੋਲ ਪੈਸਾ ਆਊਗਾ, ਮਜ਼ਦੂਰਾਂ ਦੇ ਕੋਲ ਪੈਸਾ ਆਊਗਾ, ਮਜ਼ਦੂਰਾਂ ਕੋਲ ਪੈਸਾ ਆਊਗਾ, ਦੁਕਾਨਦਾਰਾਂ ਕੋਲ ਪੈਸਾ ਆਊਗਾ। ਅੱਜ ਉਹ ਪੈਸਾ ਜਿਹੜਾ ਉਹਨਾਂ ਮੋਨੋਪੋਲੀ ਅਡਾਨੀ ਅੰਬਾਨੀਆਂ ਦੇ ਕੋਲ ਨੇ, ਜਿਹੜੇ ਇੱਥੋਂ ਦੇ ਸਿੰਗਰ ਬੁਲਾਉਂਦੇ ਨੇ, ਨਾਚ ਗਾਣੇ ਕਰਾਉਂਦੇ ਨੇ, ਉੱਥੇ ਨਾਚਿਆਂ ਨੂੰ ਨਚਾਉਂਦੇ ਨੇ, ਉਹ ਮਿਹਨਤ ਦੇ ਪੈਸੇ ਦਾ, ਉਹ ਮਿਹਨਤ ਦਾ ਪੈਸਾ ਉਹਨਾਂ ਕਿਸਾਨਾਂ ਮਜ਼ਦੂਰਾਂ ਦੇ ਹੱਥ 'ਚ ਜਾਊਗਾ। ਉਹ ਨਾਚ ਗਾਣਾ ਨਹੀਂ ਕਰਾਉਣਗੇ, ਉਹ ਇਹੋ ਜਿਹੇ ਗੁਰੂ ਘਰ ਬਣਾਉਣਗੇ, ਉਹ ਗੁਰੂ ਦੀ ਸਿੱਖਿਆ ਅੱਗੇ ਲੈ ਕੇ ਜਾਣਗੇ। ਉੱਥੇ ਢਾਡੀ ਰਾਗੀ ਸਿੰਘ ਉੱਥੇ ਜਾਣਗੇ, ਉਹਨਾਂ ਨੂੰ ਪੈਸੇ ਦਿੱਤੇ ਜਾਣਗੇ, ਤੁਸੀਂ ਆਓ ਗੁਰੂ ਦਾ ਮੈਸੇਜ ਦਿਓ। ਰਿਹਾਨਾ ਵਰਗਿਆਂ ਨੂੰ ਉੱਥੇ ਪੈਸੇ ਨਹੀਂ ਦਿੱਤੇ ਜਾਣਗੇ। ਇੱਕ ਇਕਨੋਮੀ, ਇੱਕ ਸਿਸਟਮ ਬਦਲ ਜਾਊਗਾ। ਪਰ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਤੁਹਾਨੂੰ ਜਗਾ ਸਕਦਾ। ਮੈਨੂੰ ਨਹੀਂ ਪਤਾ ਇੱਕ ਬਜ਼ੁਰਗ ਜਿਹੜਾ 40 ਦਿਨ, 41 ਡੇਜ਼ ਹੋ ਗਏ ਆ, ਉਹ ਬੈਠਾ ਆਂਦਾ, ਮੈਂ ਰਾਤ ਨੂੰ ਗੱਲ ਕਰਦਾ, ਮੈਂ ਕਹਿੰਦਾ ਕਿ ਉਹਨਾਂ ਨੇ ਕਹਿ ਦਿੱਤਾ, he is gone. ਤਾਂ ਮੈਨੂੰ ਤੇ ਰਾਹ ਨਹੀਂ ਵਿਖਦਾ ਕਿ ਕਿਹੜੀ ਸਰਕਾਰ ਨੂੰ ਅਸੀਂ ਇੰਨੀ ਛੇਤੀ ਕਿੱਦਾਂ, ਪਤਾ ਹੀ ਨਹੀਂ ਕੱਲ੍ਹ ਕੀ ਹੋ ਜਾਣਾ। ਹੁਣ ਮੈਂ ਕਿੱਦਾਂ ਹਰ ਇੱਕ ਗੁਰੂ ਘਰ 'ਚ ਜਾਵਾਂ, ਗੁਰੂ ਘਰ ਦੇ ਉਹਨਾਂ ਲੋਕਾਂ ਨਾਲ ਗੱਲਾਂ ਕਰਾਂ, ਉਹਨਾਂ ਨੂੰ ਦੱਸਾਂ ਜਾਗੀਏ। ਕੋਈ ਪੈਸਾ ਨਹੀਂ ਚਾਹੀਦਾ ਕਿਸੇ ਨੂੰ, ਡੋਨੇਸ਼ਨਾਂ ਨਹੀਂ ਚਾਹੀਦੀਆਂ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ? ਜਾਗੋ, ਬਸ ਇੰਨਾ ਕਹਿ ਦੋ ਬਈ ਇਕੱਠੇ ਆ, ਬਈ ਲੜਾਂਗੇ, ਸਰਬੱਤ ਦੇ ਭਲਾਈ ਦੀ ਲੜਾਈ ਲੜਾਂਗੇ। ਕਿਉਂ? ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਫੋਲੋ ਕਰਦੇ ਹਾਂ, ਉਹਨਾਂ ਨੂੰ ਫੋਲੋ ਕਰਦੇ ਜਿਨ੍ਹਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ ਸਰਬੱਤ ਦੇ ਉੱਤੇ। ਤੁਸੀਂ ਸੋਚਿਓ, ਜੇ ਇਹ ਕਾਨੂੰਨ ਬਣਦਾ ਤੇ ਸਭ ਤੋਂ ਵੱਧ ਫਾਇਦਾ ਕਿਹਦਾ ਹੋਣਾ? ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਦਾ ਹੋਣਾ, ਜਿਹੜੇ ਲੋਕ ਕਿਰਤ ਕਰਦੇ ਆ, ਨਾਮ ਜਪਦੇ ਆ, ਵੰਡ ਛਕਦੇ ਆ। ਤੁਸੀਂ ਸੋਚਿਓ, ਮੈਂ ਇੰਨੀਆਂ ਗੱਲਾਂ ਤੁਹਾਡੇ ਤੱਕ ਰੱਖਣ ਆਇਆ, ਜੇ ਹੋ ਸਕਿਆ ਤੇ ਇਹ ਗੱਲ ਅਗਲੇ ਕਿਸੇ ਨੂੰ ਕਹਿ ਦਿਓ, ਏਦਾਂ ਹੀ ਮੈਸੇਜ ਜਾਂਦਾ। ਟਾਈਮ ਬਹੁਤ ਘੱਟ ਆ, ਪਤਾ ਨਹੀਂ ਕੱਲ੍ਹ ਕੀ ਹੋ ਜਾਣਾ, ਮਾਹੌਲ ਕਿੱਧਰ ਜਾਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਮੈਂ ਤੁਹਾਨੂੰ ਇੰਨਾ ਦੱਸਦਾ, ਮੈਂ ਵੀ ਇੱਥੇ ਜੁਲਾਈ ਦੇ ਵਿੱਚ California, University of California Davis ਦੇ ਵਿੱਚ as associate professor, interventional heart failure transplant cardiologist ਆ ਰਿਹਾ। ਸਾਡੇ ਵੀਰ ਬ੍ਰਦਰ ਉਹਨਾਂ ਨੇ ਇੱਥੇ ਕਲੀਨਿਕ ਖੋਲ੍ਹੀ ਆ your health care ਦੇ ਨਾਮ ਤੇ, ਨਾਲ ਡਾਕਟਰ ਹਰਪ੍ਰਾਣ ਨੇ, ਤੇ ਤੁਹਾਡੀ ਸੇਵਾ ਲਈ ਆ ਰਿਹਾ। ਮੈਨੂੰ ਕਿਸੇ ਨੇ ਦੱਸਿਆ ਸੀ ਸੈਕਰਾਮੈਂਟੋ ਸਭ ਤੋਂ ਜ਼ਿਆਦਾ ਪੰਜਾਬੀ ਸਿੱਖ ਵਸਦੇ ਆ, ਤੇ ਮੈਨੂੰ ਲੱਗਾ ਕਿ ਜਿੱਥੇ ਸਾਡੇ ਪੰਜਾਬੀ ਸਿੱਖ ਵਸਦੇ ਆ, ਉੱਧਰੋਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਨੇ ਵੀ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਪੰਜਾਬ ਦੇ ਵਿੱਚ ਕੰਮ ਆ ਸਾਨੂੰ ਵਧੀਆ ਲੱਗਦਾ, ਅਸੀਂ ਚਾਹੁੰਦੇ ਹਾਂ ਤੁਸੀਂ ਪੰਜਾਬ ਦੇ ਵਿੱਚ ਵੀ ਆਪਣਾ ਕੰਮ ਜਾਰੀ ਰੱਖੋ। ਤੋ ਐਸਾ ਮੌਕਾ ਬਣਿਆ, ਸਾਰਾ ਕੁਝ ਨਾਲ ਜੁੜ ਗਿਆ ਤੇ ਆਉਣ ਵਾਲੀ ਜੁਲਾਈ ਦੇ ਵਿੱਚ ਮੈਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਆ ਰਿਹਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।